ਕੱਲ ਨੂੰ 6 ਵਜੇ ਤੋਂ ਬਾਅਦ ਰਾਤ ਨੂੰ ਮੌਕ ਟ੍ਰਿਲ ਹੋਊਗੀ ਜਿਹਦੇ ਵਿੱਚ ਬਲੈਕਆਊਟ ਸਾਰੀਆਂ ਲਾਈਟਾਂ ਬੰਦ ਕਰਕੇ ਕਿਵੇਂ ਜੇ ਕੱਲ ਨੂੰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਅਸੀਂ ਤਾਂ ਪਹਿਲਾਂ ਦੁਆ ਕਰਦੇ ਆ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਹਾਲਾਤ ਨਾ ਬਣੇ ਤੇ ਬਲੈਕਆਊਟ ਕੀਤਾ ਜਾਊਗਾ ਪਹਿਲਾਂ ਇੱਕ ਰੈਸਲ ਹੋ ਚੁੱਕੀ ਹੈ ਫਿਰੋਜ਼ਪੁਰ ਦੇ ਵਿੱਚ ਤੇ ਫਿਰ ਸਾਇਰਨ ਦੀ ਰੈਸਲ ਹੋਊਗੀ ਕਿ ਜਦੋਂ ਆ ਤੁਹਾਨੂੰ ਆਵਾਜ਼ ਸੁਣੀ ਤਾਂ ਤੁਸੀਂ ਸੇਫ ਜਗ੍ਹਾ ਤੇ ਜਾਣ ਦੀ ਕੋਸ਼ਿਸ਼ ਕਰਨੀ ਹੈ ਸੋ ਹਜੇ ਤੱਕ ਕੋਈ ਇਵੈਕੂਏਸ਼ਨ ਦੀ ਸਾਨੂੰ ਕਦ ਸੈਂਟਰ ਵੱਲੋਂ ਕੋਈ ਜਾਂ ਮਿਲਟਰੀ ਵੱਲੋਂ ਕੋਈ ਇਹ ਸਾਨੂੰ ਇਨਫੋਰਮੇਸ਼ਨ ਨਹੀਂ ਪਰ ਜੋ ਵੀ ਮਤਲਬ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਉਗੀ ਜਾਂ ਕੋਈ ਸਾਡੇ ਤੋਂ ਕੋਈ ਪੰਜਾਬ ਸਰਕਾਰ ਵੱਲੋਂ ਹੈਲਪ ਮੰਗਣਗੇ ਅਸੀਂ ਇਸ ਮਾਮਲੇ 'ਚ ਦੇਸ਼ ਦੇ ਨਾਲ ਖੜੇ ਆ ਕੱਲ ਨੂੰ 6 ਵਜੇ ਤੋਂ ਬਾਅਦ ਰਾਤ ਨੂੰ ਮੌਕ ਟ੍ਰਿਲ ਹੋਊਗੀ ਜਿਹਦੇ ਵਿੱਚ ਬਲੈਕਆਊਟ ਸਾਰੀਆਂ ਲਾਈਟਾਂ ਬੰਦ ਕਰਕੇ ਕਿਵੇਂ ਜੇ ਕੱਲ ਨੂੰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਅਸੀਂ ਤਾਂ ਪਹਿਲਾਂ ਦੁਆ ਕਰਦੇ ਆ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਹਲਾਬਾ ਨਾ ਬਣੇ ਤੇ ਬਲੈਕਆਊਟ ਕੀਤਾ ਜਾਊਗਾ ਪਹਿਲਾਂ ਇੱਕ ਰੈਸਲ ਹੋ ਚੁੱਕੀ ਹੈ ਫਿਰੋਜ਼ਪੁਰ ਦੇ ਵਿੱਚ ਤੇ ਫਿਰ ਸਾਇਰਨ ਦੀ ਰੈਸਲ ਹੋਊਗੀ ਕਿ ਜਦੋਂ ਆ ਤੁਹਾਨੂੰ ਆਵਾਜ਼ ਸੁਣੀ ਤਾਂ ਤੁਸੀਂ ਸੇਫ ਜਗ੍ਹਾ ਤੇ ਜਾਣ ਦੀ ਕੋਸ਼ਿਸ਼ ਕਰਨੀ ਹੈ ਸੋ ਹਜੇ ਤੱਕ ਕੋਈ ਇਵੈਕੂਏਸ਼ਨ ਦੀ ਸਾਨੂੰ ਕੈਂਟਰ ਵੱਲੋਂ ਕੋਈ ਜਾਂ ਮਿਲਟਰੀ ਵੱਲੋਂ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ ਪਰ ਜੋ ਵੀ ਮਤਲਬ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਊਗੀ ਜਾਂ ਕੋਈ ਸਾਡੇ ਤੋਂ ਕੁਈ ਸਰਕਾਰ ਕੋਲੋਂ ਹੈਲਪ ਮੰਗਣਗੇ ਅਸੀਂ ਇਸ ਮਾਮਲੇ 'ਚ ਦੇਸ਼ ਦੇ ਨਾਲ ਖੜੇ ਆ ਕੱਲ ਨੂੰ 6 ਵਜੇ ਤੋਂ ਬਾਅਦ ਰਾਤ ਨੂੰ ਮੌਕ ਟ੍ਰਿਲ ਹੋਊਗੀ ਜਿਹਦੇ ਵਿੱਚ ਬਲੈਕਆਊਟ ਸਾਰੀਆਂ ਲਾਈਟਾਂ ਬੰਦ ਕਰਕੇ ਕਿਵੇਂ ਜੇ ਕੱਲ ਨੂੰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਅਸੀਂ ਤਾਂ ਪਹਿਲਾਂ ਦੁਆ ਕਰਦੇ ਆ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਹਾਲਾਤ ਨਾ ਬਣੇ ਤੇ ਬਲੈਕਆਊਟ ਕੀਤਾ ਜਾਊਗਾ ਪਹਿਲਾਂ ਇੱਕ ਰੈਹਸਲ ਹੋ ਚੁੱਕੀ ਹੈ ਫਿਰੋਜ਼ਪੁਰ ਦੇ ਵਿੱਚ ਤੇ ਫਿਰ ਸਾਇਰਨ ਦੀ ਰੈਹਸਲ ਹੋਊਗੀ कि ਜਦੋਂ ਆ ਤੁਹਾਨੂੰ ਬਾਤ ਸੁਣੀ ਤਾਂ ਤੁਸੀਂ ਸੇਫ ਜਗ੍ਹਾ ਤੇ ਜਾਣ ਦੀ ਕੋਸ਼ਿਸ਼ ਕਰਨੀ ਹੈ ਸੋ ਹਜੇ ਤੱਕ ਕੋਈ ਇਵੈਕੂਏਸ਼ਨ ਦੀ ਸਾਨੂੰ ਕਦ ਸੈਂਟਰ ਵੱਲੋਂ ਕੋਈ ਜਾਂ ਮਿਲਟਰੀ ਵੱਲੋਂ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ ਪਰ ਜੋ ਵੀ ਮਤਲਬ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਊਗੀ ਜਾਂ ਕੋਈ ਸਾਡੇ ਤੋਂ ਕੋਈ ਪੰਜਾਬ ਸਰਕਾਰ ਵੱਲੋਂ ਹੈਲਪ ਮੰਗਣਗੇ ਅਸੀਂ ਇਸ ਮਾਮਲੇ 'ਚ ਦੇਸ਼ ਦੇ ਨਾਲ ਖੜੇ ਹਾਂ ਕੱਲ ਨੂੰ 6 ਵਜੇ ਤੋਂ ਬਾਅਦ ਰਾਤ ਨੂੰ ਮੌਕ ਟ੍ਰਿਲ ਹੋਊਗੀ ਜਿਦੇ ਵਿੱਚ ਬਲੈਕਆਊਟ ਸਾਰੀਆਂ ਲਾਈਟਾਂ ਬੰਦ ਕਰਕੇ ਕਿਵੇਂ ਜੇ ਕੱਲ ਨੂੰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਅਸੀਂ ਤਾਂ ਪਹਿਲਾਂ ਦੁਆ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਹਾਲਾਤ ਨਾ ਬਣੇ ਤੇ ਬਲੈਕਆਊਟ ਕੀਤਾ ਜਾਊਗਾ ਪਹਿਲਾਂ ਇੱਕ ਰੈਸਲ ਹੋ ਚੁੱਕੀ ਹੈ ਫਿਰੋਜ਼ਪੁਰ ਦੇ ਵਿੱਚ ਤੇ ਫਿਰ ਸਾਇਰਨ ਦੀ ਰੈਸਲ ਹੋਊਗੀ ਕਿ ਜਦੋਂ ਆ ਤੁਹਾਨੂੰ ਆਵਾਜ਼ ਸੁਣੀ ਤਾਂ ਤੁਸੀਂ ਸੇਫ ਜਗ੍ਹਾ ਤੇ ਜਾਣ ਦੀ ਕੋਸ਼ਿਸ਼ ਕਰਨੀ ਹੈ ਸੋ ਹਜੇ ਤੱਕ ਕੋਈ ਏਵੈਕੂਏਸ਼ਨ ਦੀ ਸਾਨੂੰ ਸੈਂਟਰ ਵੱਲੋਂ ਕੋਈ ਜਾਂ ਮਿਲਟਰੀ ਵੱਲੋਂ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ ਪਰ ਜੋ ਵੀ ਅ ਮਤਲਬ ਇਸ ਤਰ੍ਹਾਂ ਦੀ ਕੋਈ ਇਨਫਰਮੇਸ਼ਨ ਆਉਗੀ ਜਾਂ ਕੋਈ ਸਾਡੇ ਤੋਂ ਕੋਈ ਪੰਜਾਬ ਸਰਕਾਰ ਕੋਲੋਂ ਹੈਲਪ ਮੰਗਣਗੇ ਅਸੀਂ ਇਸ ਮਾਮਲੇ 'ਚ ਦੇਸ਼ ਦੇ ਨਾਲ ਖੜੇ ਆ